ਕਰਨੀ ਆ ਗਈ ਕਹਿੰਦੇ ਨੇ ਸੁਣੀ ਜ਼ਰੂਰ ਜਾਵੇਗੀ ਕਈ ਵਾਰ ਕੋਈ ਸੰਸਾਰੀ ਕਾਰਜ ਪੈ ਜਾਂਦਾ ਆ ਕੇ ਬੇਨਤੀ ਕਰ ਗੁਰੂ ਅੱਗੇ ਨੇਪਰੇ ਚੜੇਗਾ ਕਈ ਵਾਰ ਤਨ ਦੇ ਰੋਗਾਂ ਦੀ ਨਿਵਿਰਤੀ ਡਾਕਟਰ ਨਹੀਂ ਕਰ ਪਾਉਂਦੇ ਤੇ ਜਦੋਂ ਉਹਨਾਂ ਦੇ ਹੱਥੋਂ ਗੱਲ ਬਾਹਰ ਹੋ ਜਾਵੇ ਨਾ ਤੇ ਆ ਕੇ ਦਰਲਾ ਲਿਆ ਕਰ ਕਿਰਪਾ ਕਟਾਕ ਅਵਲੋਕਨ ਕੀਨੋ ਦਾਸ ਕਾ ਦੁਖ ਬਿਦਾਰਿਓ ਜੇ ਡਾਕਟਰਾਂ ਤੋਂ ਖੇਡ ਨਹੀਂ ਚੱਲੀ ਤਰਲਾ ਨਹੀਂ ਕਿਤੇ ਕਿਰਪਾ ਦੀ ਨਜ਼ਰ ਹੋ ਗਈ ਤੇ ਤੇਰੇ ਦੁਖ ਉਡਾ ਕੇ ਛੁੱਟ ਦਵੇਗਾ ਕਾਰਜ ਪੈ ਗਿਆ ਤਰਲਾ ਲੈ ਰੋਗ ਲੱਗ ਗਿਆ ਤਰਲਾ ਲੈ ਤਰੱਕੀ ਜਾਈ ਰਹੀ ਹੈ ਤਰਲਾ ਲੈ ਕੋਈ ਸਤਪੁਰਛੈ ਖਸਮ ਦੀ ਪ੍ਰਾਪਤੀ ਚਾਹਣਾ ਤਰਲਾ ਲੈ ਦਰ ਏਕੀ ਐ ਭਾਵੇਂ ਮੰਗਾ ਸਾਡੀਆਂ ਵਖੋ ਵਖ ਨੇ ਇਸ ਕਰਕੇ ਸਾਹਿਬ ਫਰਮਾਉਂਦੇ ਨੇ ਕਿ ਬਾਣੀ ਦਾ ਨਮੂਨਾ ਵੀ ਪੇਸ਼ ਕੀਤਾ ਜੇ ਵੀ ਅਰਦਾਸ ਕਰਨੀ ਪੈਂਦੀ ਐ ਤੁਸੀਂ ਆਖੋਗੇ ਉਹ ਸੁਣਦਾ ਵੀ ਐ ਤੇ ਕਹਿੰਦੇ ਸੁਣੀ ਵੀ ਜਾਂਦੀ ਐ ਹਰ ਪੁੱਛਿਆ ਢਾਡੀ ਛੱਦ ਕੈ ਤਰਲਾ ਲਿਆ ਟਾਡੀ ਬਣ ਕੇ ਉਹਦੇ ਦਰ ਦਾ ਭਿਖਾਰੀ ਬਣ ਕੇ ਕਿਤ ਅਰਥ ਤੂੰ ਆਇਆ ਜਦੋਂ ਤਰਲਾ ਲੈਣਾ ਆ ਗਿਆ ਹਰ ਭਿਖਾਰੀ ਨੂੰ ਤੁਸੀਂ ਭੀਖ ਨਹੀਂ ਪਾਉਂਦੇ ਜਿਹੜਾ ਸ਼ਰਮ ਲਾ ਦਵੇ ਨਾ ਜਿਹੜਾ ਮੰਗਣੋਂ ਨਾ ਹਟੇ ਜਿਹੜਾ ਤੁਹਾਡਾ ਦਰ ਛੱਡਣ ਲਈ ਤਿਆਰ ਨਾ ਹੋਵੇ ਲੱਖੋਂ ਨੂੰ ਗਾਲੀ ਗਲੋਚ ਕਰੋ ਤੇ ਅਖੀਰ ਤੁਹਾਡਾ ਮਨ ਪਸੀਜ ਜਾਂਦਾ ਹੈ ਕਹਿੰਦੇ ਤੂੰ ਟਾੜੀ ਬਣ ਕੇ ਮੰਗਦਾ ਰਹਿ ਤਰਲੇ ਲੈਂਦਾ ਰਹਿ ਤੇ ਤਰਲੇ ਲੈਂਦਿਆਂ ਲੈਂਦਿਆਂ ਇੱਕ ਦਿਨ ਉਹ ਖਸ਼ਮ ਜਿਹੜਾ ਹੈ ਹੌਂ ਟਾੜੀ ਹਰ ਪ੍ਰਭ ਖਸ਼ਮ ਕਾ ਅਸੀਂ ਮੰਗਦੇ ਹੀ ਆ ਨਾ ਉਹਦੇ ਦਰ ਦੇ ਅਸੀਂ ਮੰਗਣੋਂ ਨਾ ਹਟ ਗਏ ਅਸੀਂ ਮੰਗਣਾ ਨਾ ਛੱਡੀਏ ਤੇ ਕਹਿੰਦੇ ਜਦੋਂ ਮੰਗਣਾ ਨਾ ਛੱਡਿਆ ਉਸ ਖਸ਼ਮ ਨੇ ਇੱਕ ਦਿਨ ਮੰਗਣਾ ਪ੍ਰਵਾਨ ਕਰ ਲਿਆ। ਔਰ ਉਹਨੇ ਆਵਾਜ਼ ਦਿੱਤੀ ਹਰ ਢਾਡੀ ਹਰ ਪ੍ਰਭ ਖਸ਼ਮ ਕਾ ਕੇਵਲ ਇੱਕ ਕੋਲੋਂ ਮੰਗਣਾ ਧਿਆਨ ਦਿਓ ਦਰ ਦਰ ਤੇ ਮੰਗਿਆ ਨਹੀਂ ਗੱਲ ਬਣਦੀ। ਇੱਕੇ ਖਸ਼ਮ ਦੇ ਢਾਡੀ ਬਣ ਗਏ ਉਹਨੇ ਆਵਾਜ਼ ਮਾਰੀ ਹੈ ਕਿ ਤ ਅਰਥ ਤੂੰ ਆਇਆ ਕੀ ਲੈਣਾ ਹੈ ਮੇਰੇ ਕੋਲ ਮੇਰੇ ਦਾਈ ਤੈਨੂੰ ਕੀ ਕੰਮ ਪੈ ਗਿਆ ਮੇਰੇ ਦਾਈ ਤੇਰੀ ਮੰਗ ਕੀ ਹੈ ਤੇ ਕਹਿੰਦੇ ਫਿਰ ਤੇਰੀ ਕੋਈ ਵੀ ਇੱਛਾ ਹੋਈ ਜਦੋਂ ਖਸਮ ਨੇ ਪੁੱਛ ਲਿਆ ਪੁੱਛਿਆ ਹੀ ਇਸ ਲਈ ਹੈ ਵੀ ਪੂਰਤੀ ਵਗੇਗਾ ਜਿਨ੍ਹਾਂ ਚਿਰ ਪੁੱਛਦਾ ਨਹੀਂ ਸਮਝ ਲੈ ਮੰਗ ਪੂਰੀ ਨਹੀਂ ਹੋਵੇਗੀ ਉਹਦਾ ਗਾਰ ਐਸਾ ਪੁਕਾਰ ਕਰਦੇ ਰਹੀਏ ਤੁਹਾਡੀ ਹਰ ਪ੍ਰਭ ਖਸ਼ਮ ਕਾ ਹਰ ਕੈ ਦਰ ਆਇਆ ਉਹਦੇ ਦਰ ਤੇ ਗਿਆ ਉਹਦੇ ਦਰ ਤੇ ਮੰਗਿਆ ਕੋਈ ਵੀ ਇੱਛਾ ਤੁਹਾਡੀ ਵਖ ਹੈ ਮੇਰੀ ਵਖ ਹੈ ਆਪਾਂ ਇੱਕ ਦੂਜੇ ਦੀ ਇੱਛਾ ਬਾਰੇ ਨਹੀਂ ਜਾਣਦੇ ਦੁਨੀਆ ਤੇ ਕੋਈ ਵੀ ਇੱਛਾ ਹੈ ਉਹ ਦੁਨੀਆ ਦੀ ਪੈਦਾਇਸ਼ ਕਰਨ ਵਾਲੇ ਖਸ਼ਮ ਦੇ ਚਰਨਾਂ ਵਿੱਚ ਰੱਖੀਏ ਹਰ ਅੰਦਰ ਸੁਣੀ ਪੁਕਾਰ ਟਾਡੀ ਮੁਖ ਲਾਇਆ ਉਹ ਅੰਦਰ ਸੁਣੀ ਗਈ ਗੱਲ ਉਹਨੇ ਬੂਹਾ ਖੋਲਿਆ ਉਹਨੇ ਆਖਿਆ ਵੀ ਦੱਸ ਕਿਹੜੇ ਕੰਮ ਆਇਆ ਤੇ ਫਿਰ ਜਿਹੜਾ ਤੁਹਾਡਾ ਕੰਮ ਹੋਇਆ ਉਹ ਦੱਸ ਦਿਓ ਪੂਰਾ ਹੋ ਜਾਵੇਗਾ ਇਹ ਨਹੀਂ ਵੀ ਬੂਹਾ ਖੜਕਾਉਂਦੇ ਰਹੀਏ ਉਹ ਖੋਲਦਾ ਨਹੀਂ ਜੋਦੜੀ ਕਰ ਤਰਲਾ ਕਰ ਪਰਵਾਨ ਹੋ ਗਈ ਪੁੱਛੇਗਾ ਤੂੰ ਕੌਣ ਐ ਤੇਰਾ ਨਾਮ ਕੀ ਐ ਤੂੰ ਚਾਹੁੰਦਾ ਕੀ ਐ ਨਾਮਦੇਵ ਕਹਿੰਦਾ ਮੈਂ ਵੀ ਵਾਜਾਂ ਮਾਰਦਾ ਐ ਮੈਂ ਵੀ ਤਰਲੇ ਲੈਂਦਾ ਪਹਿਲਾਂ ਤੇ ਕਹਿੰਦਾ ਮੇਰੀ ਨਹੀਂ ਸੁਣੀ ਗਈ ਮੈਂ ਬੜੇ ਦਰਾਂ ਤੇ ਧੱਕੇ ਖਾਦੇ ਨੇ ਪਿੰਦੀ ਉਪਕਲੇ ਸੰਸਾਰਾ ਮੈਂ ਕੋਈ ਦਰ ਨਹੀਂ ਛੱਡਿਆ ਭਰਮ ਭਰਮ ਆਏ ਤੁਮ ਤੇ ਦਵਾਰਾ ਮੈਂ ਅੱਜ ਤੱਕ ਕੋਈ ਦਰ ਨਹੀਂ ਛੱਡਿਆ ਮੇਰੀ ਕਿਤੇ ਵੀ ਪੁਕਾਰ ਨਹੀਂ ਸੁਣੀ ਗਈ ਹੁਣ ਭੌਂਦਾ ਹੋਇਆ ਥੱਕੇ ਖਾਂਦਾ ਤੇਰੇ ਦਰ ਤੇ ਆਇਆ ਖਸਮ ਦੇ ਦਰ ਤੇ ਆਇਆ ਤੇ ਜਦੋਂ ਕਹਿੰਦਾ ਮੈਂ ਤਰਲਾ ਲੈਣਾ ਨਾ ਨਾ ਛੱਡਿਆ ਮੰਗਣਾ ਨਾ ਛੱਡਿਆ ਭੀਖ ਮੰਗਣੀ ਨਾ ਛੱਡੀ ਇਹ ਨਾ ਮਾ ਜਾਣੇ ਵੀ ਉਹਦੀ ਮੰਗ ਕੀ ਹੈ ਸਾਡੇ ਨਾਲ ਬੜੀ ਉੱਚੀ ਹੈ ਉਹਨੇ ਦਾਤ ਨਹੀਂ ਮੰਗੀ ਉਹਨੇ ਪਦਾਰਥ ਨਹੀਂ ਮੰਗੇ ਉਹਨੇ ਮਿੱਠਿਆ ਵਸਤੂ ਨਹੀਂ ਮੰਗੀ ਉਹਨਾਂ ਦੇ ਇੱਕੋ ਗੱਲ ਆਖੀ ਸੀ ਵੀ ਮੈਨੂੰ ਤੂੰ ਚਾਹੀਦਾ ਹੈ ਜਿਵੇਂ ਰੁੱਖ ਪੈਦਾ ਹੋਵੇ ਆ ਫਲ ਫੁੱਲ ਦੇ ਉੱਤੇ ਆਪੇ ਪੈਦਾ ਹੋ ਜਾਣੇ ਕਹਿੰਦਾ ਮੈਂ ਤਰਲੇ ਲੈਣੂ ਨਹੀਂ ਹਟਿਆ ਤੇ ਅੱਗੋਂ ਇੱਕ ਆਵਾਜ਼ ਆਈ ਤੂੰ ਕੁੰਨ ਰੇ ਉਹਨੇ ਤਰਲਾ ਸੁਣ ਲਿਆ ਮੇਰਾ ਮੈਂ ਬੂਹਾ ਖੜਕਾਉਣਾ ਨਹੀਂ ਛੱਡਿਆ ਇਹਦਾ ਮਤਲਬ ਵੀ ਉਹ ਭਗਤਾਂ ਦੀ ਇਹ ਪਹੁੰਚ ਹੈ ਕਿਸੇ ਦੇ ਨਾਲ ਬਚਨ ਬਲਾ ਚੱਲਦਾ ਹੈ ਕੋਈ ਦਰ ਹੈ ਜਿਹੜਾ ਖੜਕਾ ਕੇ ਉਹ ਮਿਲ ਲੈਂਦੇ ਨੇ ਸਾਡੇ ਭਾਦੀ ਤੇ ਇਹ ਮਿੱਟੀ ਦੁਨੀਆ ਹੈ ਅਗੋਚਰ ਦੁਨੀਆ ਹੈ ਸੂਖਮ ਦੁਨੀਆ ਹੈ ਸਾਡੀ ਔਕਾਤ ਨਹੀਂ ਉੱਥੇ ਪਹੁੰਚਣ ਦੀ ਹਾਰ ਕੇ ਤਰਕ ਕਰ ਦਿੰਨੇ ਵੀ ਸੱਚਖੰਡ ਕੀ ਹੁੰਦਾ ਸਭ ਕੁਝ ਇੱਥੇ ਹੀ ਹੈ ਦੀਨ ਦੁਨੀਆ ਦੇ ਪਾਦਸ਼ਾਹ ਰਹੀਂ ਕਹਿੰਦਾ ਮੈਨੂੰ ਆਵਾਜ਼ ਮਾਰ ਕੇ ਪੁੱਛਿਆ ਤੂੰ ਕੁੰਨ ਰੇ ਤੇ ਕਹਿੰਦਾ ਮੈਂ ਕਿਹਾ ਮੈਂ ਜੀ ਨਾਮਾ ਜਾਣਦੇ ਤੇ ਤੁਸੀਂ ਉਹ ਬਰ ਦੱਸ ਦਿਓ ਫਿਰ ਵੀ ਤੁਹਾਨੂੰ ਪੁੱਛਿਆ ਤੁਸੀਂ ਹੁਕਮ ਅਦੂਲੀ ਨਹੀਂ ਕਰਨੀ ਸਵਾਲ ਹੈ ਤੁਹਾਡਾ ਦੱਸ ਦਿਆਂ ਮੈਂ ਨਾਮਦੇਵਾਂ ਜੀਬਿਆਂ ਦਾ ਕਾਕਾ ਮੈਂ ਨਾਮਾ ਮੈਂ ਜੀ ਨਾਮਾ ਹੋ ਜੀ ਮੇਰੀ ਗੱਲ ਧਿਆਨ ਨਾਲ ਸੁਣਿਓ ਉਹਨੇ ਅੱਗੋਂ ਪੁੱਛਿਆ ਵੀ ਨਾਮਿਆਂ ਲੈਣ ਕੀ ਆਇਆ ਹੈ ਮੇਰੇ ਦਰ ਤੇ ਲੈਣ ਕੀ ਆਇਆ ਹੈ ਆਲਾ ਤੇ ਨਿਵਾਰਣਾ ਜਮ ਕਾਰਣਾ ਕਹਿੰਦਾ ਜਮਾ ਤੋਂ ਬੜਾ ਡਰ ਲੱਗਦਾ ਮੰਗ ਵੇਖੋ ਉਹਦੀ ਕਹਿੰਦਾ ਸੁਣਿਆ ਵੀ ਅੰਤਲੇ ਸਮੇ ਮੌਤ ਬੜੀ ਤੰਗੀ ਦਿੰਦੀ ਹੈ ਤੁਸੀਂ ਪੜਿਆ ਤੰਗੀ ਦਿੰਦੀ ਹੈ ਜਿੰਦ ਨਿਮਾਣੀ ਕੱਢੀ ਹੈ ਹੱਡਾਂ ਕੋ ਕੜਕਾਏ ਭਾਂਡੇ ਭਰ ਲਓ ਕਿਸੇ ਬੋਰੀ ਚ ਤੇ ਜਦੋਂ ਲੰਗਰ ਲਾਈਏ ਨਾ ਉਹ ਬੋਰੀ ਫਿਰ ਸੀਣ ਖੋਲ ਕੇ ਪੁੱਠੀ ਕਰਕੇ ਆਏ ਝਾੜ ਝਾੜ ਕੇ ਭਾਂਡੇ ਕੱਢੀ ਦੇਨੇ ਅਦੇ ਵਿੱਚ ਬੇ ਹੋ ਜਾਂਦੇ ਨੇ ਵੇ ਐ ਬੰਦੇ ਨੂੰ ਝਾੜ ਕੇ ਝੰਡੋੜ ਕੇ ਇੱਕ ਵਾਰ ਜਮ ਜਾਨ ਕੱਢਦੇ ਨੇ ਉਹ ਅੰਦਰ ਫਿਰ ਭਾਂਡੇ ਭਜੇ ਨੇ ਤੇ ਨੱਕ ਮੂੰਹ ਥਣੀ ਲਊ ਨਿਕਲਿਆ ਨਾ ਕਾਰਨ ਕੋਈ ਵੀ ਹੋਵੇ ਸਾਦਗੀ ਨਾਲ ਕਿਤੇ ਮੰਜੇ ਤੇ ਵੀ ਮੌਤ ਆ ਜਾਵੇ ਨਾ ਅਖੇ ਦੀ ਹੱਡ ਫੇਲ ਹੋ ਗਿਆ ਹੈ ਅਖੇ ਜੀ ਅਟੈਕ ਹੋ ਗਿਆ ਧਿਆਨ ਦਿਓ ਗੰਦਗੀ ਵਿੱਚੇ ਨਿਕਲ ਜਾਂਦੀ ਹੈ blood ਆ ਜਾਂਦਾ ਹੈ ਨੱਕ ਥਾਣੀ ਆਵੇ ਮੂੰਹ ਥਾਣੀ ਆਵੇ ਦਾ ਮਲੋ ਅੰਦਰ ਡਾਂਗ ਖੜਕੀ ਹੈ ਏਡੀ ਸੌਖੀ ਨਹੀਂ ਜਿੰਦ ਕੱਢਣੀ ਭਾਂਡਿਆਂ ਵਾਂਗੂ ਟੱਕੇ ਨਾ ਕੱਢਣੀ ਪਈ ਹੈ ਨੌ ਛੇਕ ਨੇ ਸਰੀਰ ਦੇ ਹਵਾਈ ਹੈ ਨਾ ਪਤਾ ਨਹੀਂ ਕੈਸੀ ਪਕੜ ਹੈ ਤਨ ਚੋਂ ਨਿਕਲਦੀ ਨਹੀਂ ਤੇ ਜਿਸ ਦਿਨ ਕੱਢਣ ਆਇਆ ਉਦਨ ਵੀ ਜਾਣ ਲਈ ਤਿਆਰ ਨਹੀਂ ਸੀ ਅਡਾਂ ਕੂ ਕੜਕਾਏ ਡਾਂਗ ਨਾ ਕੱਢਿਆ ਉਹਨੇ ਬਾਹਰ ਤੇ ਕੜਕਾ ਕੜਕਾ ਕੇ ਕੱਢਿਆ ਨਾਮਾ ਕਹਿੰਦਾ ਡਰਬੜਾ ਲੱਗਦਾ ਹੈ ਕਿਰਪਾ ਕਰੀ ਮੈਨੂੰ ਜਮਾ ਤੋਂ ਬਚਾ ਲਈ ਮੇਰੀ ਇਹੀ ਇੱਕ ਛਾ ਹੈ ਤੂੰ ਅਰਦਾਸ ਕਰ ਉਣੀ ਜਰੂਰ ਜਾਵੇਗੀ ਤੇ ਚੱਲ ਗਰਭ ਤੋਂ ਹੀ ਪਈ ਆ ਜਿਵੇਂ ਗਰਭ ਵਿੱਚ ਲਿਵ ਲੱਗੀ ਸੀ ਕਿਤੇ ਅੱਜ ਵੀ ਲੱਗ ਜਾਵੇ ਤੇ ਇਹ ਕੋਈ ਵੀ ਡਰ ਨਹੀਂ ਰਹਿੰਦਾ ਹਰ ਧਰਮ ਦਾ ਬੰਦਾ ਅਰਦਾਸ ਕਰਦਾ ਹੈ ਹਰ ਧਰਮ ਦਾ ਬੰਦਾ ਉਹਦੇ ਦਰ ਤੇ ਗਿੜਗੜਾਉਂਦਾ ਹੈ ਤੇ ਫਿਰ ਕਈ ਆਖਣ ਵੇਉਂ ਤੇ ਗੱਲ ਕਰਨੀ ਨਹੀਂ ਸੀ ਆਉਂਦੀ ਉਹ ਗਰਭ ਵਿੱਚ ਕਿਹੜੀ ਗੱਲ ਕਰਨੀ ਆਉਂਦੀ ਬੱਚੇ ਇਹ ਗੁਰੂ ਸਾਹਿਬ ਤੋਂ ਪੁੱਛੇ ਉਹ ਵੀ ਉਦੋਂ ਕੀ ਹੁੰਦਾ ਸੀ ਉਹ ਉਸ ਨੂੰ ਕਿਹੋ ਪੋਏ ਨਾ ਸਕੀ ਉਹ ਜਿਹੜੀ ਅੱਗ ਸੀ ਉਹਨੂੰ ਕਿਉਂ ਨਹੀਂ ਪੋਹ ਸਕੀ ਉਹਨੂੰ ਤੇ ਬੋਲਣਾ ਨਹੀਂ ਸੀ ਆਉਂਦਾ ਉਹਨੂੰ ਤੇ ਤੇਰੇ ਅੱਗੇ ਤਰਲਾ ਲੈਣਾ ਨਹੀਂ ਸੀ ਆਉਣਾ ਜਿਸ ਨੋਂ ਆਪਣੀ ਲਿਵ ਲਾਵੇ ਉਦੋਂ ਕਹਿੰਦੇ ਗੱਲ ਤੇ ਨਹੀਂ ਸੀ ਕਰਨੀ ਆਉਂਦੀ ਅੰਦਰਲੀ ਲਿਵ ਮੇਰੇ ਵਿੱਚ ਜੋੜੀ ਸੀ ਉਹਨੇ ਉਹਨੂੰ ਭਾਵੇਂ ਤੁਸੀਂ ਬੰਦਗੀ ਕਹਿ ਲਓ ਲਿਬ ਕਹਿ ਲਓ ਪ੍ਰਾਰਥਨਾ ਕਹਿ ਲਓ ਤਰਲਾ ਕਹਿ ਰੋ ਕਹਿੰਦੇ ਉਦੋਂ ਵੀ ਮੈਂ ਲਿਬ ਨੂੰ ਸਮਝਦਾ ਸੀ ਜਿਹੜਾ ਮੇਰੇ ਵਿੱਚ ਜੁੜਿਆ ਮੈਂ ਗਰਭ ਚੋਂ ਰੱਖ ਲਿਆ ਤੇ ਹੁਣ ਤੇ ਤੈਨੂੰ ਬੋਲਣਾ ਆ ਗਿਆ ਹੁਣ ਬੋਲ ਕੇ ਹੀ ਤਰਲਾ ਲੈ ਲਿਆ ਕਰ ਦੀਨ ਦੁਨੀਆ ਦੇ ਬਾਦਸ਼ਾਹ ਕਹਿੰਦੇ ਨੇ ਉਹ ਅੱਗ ਬਾਹਰ ਵੀ ਬਲਦੀ ਹੈ ਜੇ ਅੰਦਰ ਉਸ ਖਸ਼ਮ ਨੇ ਰੱਖਿਆ ਹੈ ਵਿਚਹੁ ਗਰਭ ਨਿਕਲ ਆਇਆ ਅਜ ਬਾਹਰ ਆ ਗਿਆ ਐ ਤੂੰ ਉਹਨੂੰ ਭੁੱਲ ਗਿਆ ਇਸ ਕਰਕੇ ਚਿੰਤਾ ਵਿੱਚ ਦੁੱਖਾਂ ਵਿੱਚ ਸੜ ਰਿਹਾ ਐ ਤੇ ਜੇ ਅੱਜ ਵੀ ਤੈਨੂੰ ਯਾਦ ਆ ਜਾਵੇ ਅੱਜ ਵੀ ਤੈਨੂੰ ਤਰਲਾ ਲੈਣਾ ਆ ਜਾਵੇ ਤੇ ਜਿਹੜਾ ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹਿ ਤੁਮ ਰੱਖਣ ਹਾਰੇ ਜਿਹੜਾ ਮਾਂ ਦੇ ਗਰਭ ਵਿੱਚ ਤੇਰੀ ਰੱਖਿਆ ਕਰ ਸਕਦਾ ਪਾਵਕ ਹਾਗਰ ਅਫਾ ਲਹਿਰ ਮੈਂ ਤਾਰ ਹੋ ਤਾਰਨ ਹਾਰੇ ਆ ਸੰਸਾਰ ਸਮੁੰਦਰ ਵੀ ਚਿੰਤਾਵਾਂ ਵਿੱਚ ਦੁੱਖਾਂ ਵਿੱਚ ਅੱਗ ਵਿੱਚ ਜਕੜਿਆ ਹੈ ਇੱਥੇ ਵੀ ਤਰਲਾ ਲਹਿ ਤੇ ਜਿੱਦਾਂ ਗਰਭ ਵਿੱਚ ਰੱਖਿਆ ਇੱਥੇ ਵੀ ਰੱਖੇਗਾ ਪਰ ਤੂੰ ਭੁੱਲ ਗਿਆ ਤੂੰ ਦਰ ਹੋਰ ਲੱਭ ਰਹੇ ਨੇ ਤੂੰ ਪੱਥਰਾਂ ਦੀ ਪੂਜਾ ਵਿੱਚ ਲੱਗ ਗਿਆ ਉਹ ਕਬਰਾਂ ਤੇ ਦੀਵੇ ਜਗਾਉਣ ਲੱਗ ਪਿਆ ਜੇ ਅੰਦਰਲੀ ਅੱਗ ਉਸ ਅੱਗ ਦੀ ਬਰਕਤ ਤਾਕਤ ਤੋਂ ਤੈਨੂੰ ਕੇਵਲ ਖਸ਼ਮ ਖੁਦਾ ਬਚਾ ਸਕਿਆ ਪ੍ਰਭੂ ਬਚਾ ਸਕਿਆ ਤੇ ਬਾਹਰਲੀ ਹੱਕ ਤੱਕ ਤੈਨੂੰ ਪੱਥਰਾਂ ਨੇ ਕਬਰਾਂ ਦੇ ਦੀਵਿਆਂ ਨੇ ਨਹੀਂ ਬਚਾਉਣਾ ਅੱਗੋ ਹੀ ਹੈ 12ਵੀਂ ਅਗ ਉਹ ਹੀ ਐ ਪਰ ਬਾਹਰਦਾਰ ਹੋਰ ਲੱਭ ਰਹੇ ਨੇ ਰੱਬ ਦਾ ਚੇਤਾ ਨਹੀਂ ਰਿਹਾ ਇਸ ਕਰਕੇ ਸੜ ਰਹੇ ਆ ਭੁਜ ਰਹੇ ਆ ਦੀਨ ਦੁਨੀਆ ਦੇ ਬਾਦਸ਼ਾਹ ਕਹਿੰਦੇ ਤਰਲਾ ਲਿਆ ਕਰ ਅਰਦਾਸ ਆਈੜੇ ਦਾ ਮਤਲਬ ਕੀ ਐ ਅੰਤਰਜਾਮੀ ਅੱਜ ਆਪਾਂ ਅਰਦਾਸ ਦੇ ਅਰਥ ਹੀ ਕਰਾਂਗੇ ਕੱਲ ਤੋਂ ਜਿਵੇਂ ਗੁਰੂ ਹਰਿਕ੍ਰਿਸ਼ਨ ਸਾਹਿਬ ਕਿਰਪਾ ਕਰਨਗੇ ਫਿਰ ਸਾਡੀ ਜੋ ਪੰਥ ਪ੍ਰਮਾਣਿਤ ਬੇਨਤੀ ਹੈ ਖਸ਼ਮ ਦੇ ਅੱਗੇ ਉਹ ਪੜਾਂਗੇ ਐੜੇ ਦਾ ਮਤਲਬ ਹੈ ਅੰਤਰਜਾਮੀ ਅੰਦਰ ਦੀ ਜਾਣਨ ਵਾਲਾ ਹੈ ਰਾਰੇ ਦਾ ਮਤਲਬ ਹੈ ਰਖਵਾਲਾ ਪਰਦੇ ਜਿਨਾਂ ਰੋਜ਼ ਅੰਤਰਜਾਮੀ ਪੁਰਖ ਵਿਧਾਤੇ ਸਰਦਾ ਮਨ ਕੀ ਅੰਦਰ ਦੀ ਗੱਲ ਨੂੰ ਸਮਝਣ ਵਾਲਾ ਹੈ ਜਾਨਣ ਵਾਲਾ ਐਨੇ ਜਾਣੇ ਆ ਕੇ ਨੱਕ ਮੂੰਹ ਰਗੜਦੇ ਆ ਆਪਾਂ ਗੁਰੂ ਹਰਿਕ੍ਰਿਸ਼ਨ ਅੱਗੇ ਮੈਂ ਨਹੀਂ ਕੋਈ ਸੁਣਿਆ ਉੱਚੀ ਬੋਲਦਾ ਪਰ ਇਹ ਤਾਂ ਹੀ ਆਉਂਦੇ ਨੇ ਜੇ ਸੁਣੀ ਜਾਂਦੀ ਹੈ ਅੰਦਰ ਦੀ ਜਾਨਣ ਵਾਲਾ ਹੈ ਤੇ ਜਿਹੜੀ ਫਿਰ ਪਿੱਛੋਂ ਗੁਰੂ ਕੇ ਵਜੀਰ ਅਰਦਾਸ ਕਰਦੇ ਨੇ ਉਹ ਸਾਡੇ ਸਾਰਿਆਂ ਦਾ ਤਰਲਾ ਆਪਣੀ ਭਾਵਨਾ ਦੇ ਸਹਿਤ ਗੁਰੂ ਹਰਿਕ੍ਰਿਸ਼ਨ ਅੱਗੇ ਰੱਖਦੇ ਨੇ ਵੀ ਹੁਣ ਇਕੱਠੇ ਹੋ ਕੇ ਸੰਗਤੀ ਥੋਰਦੇ ਤੇਰਾ ਕਰਲਾ ਲੈਣ ਲੱਗੇ ਆ ਸਰਬੱਤ ਦਾ ਭਲਾ ਕਰੀ ਜੋ ਆਏ ਨੇ ਤੇ ਜੋ ਨਹੀਂ ਵੀ ਆਏ ਹਰ ਧਰਮ ਦਾ ਹਰ ਇਨਸਾਨ ਦਾ ਹਰ ਜੀਵ ਦਾ ਭਲਾ ਕਰੀ ਉਹ ਸਾਂਝੀ ਬੇਨਤੀ ਹੋ ਜਾਂਦੀ ਏ ਹਰ ਐਡਾ ਅੰਤਰਜਾਮੀ ਰਾ ਰੱਖਿਆ ਕਰਨ ਵਾਲਾ ਜੋ ਸਰਣੇ ਆਵੇ ਤਿਸ ਕੰਠ ਲਾਵੇ ਇਹ ਨਹੀਂ ਤੂੰ ਤਰਲਾ ਲਿਆ ਤੇ ਉਹਨੇ ਸੁਣਿਆ ਨਹੀਂ ਤੂੰ ਤਰਲਾ ਲੈ ਉਹ ਤੇਰੀ ਬੇਨਤੀ ਪ੍ਰਵਾਨ ਵੀ ਕਰਦਾ ਐਥੇ ਉਥੇ ਰਖਵਾਲਾ ਮੇਰਾ ਸਤਿਗੁਰ ਦੀਨ ਦਿਆਲਾ ਤੂੰ ਤਰਲਾ ਲੈ ਉਹ ਰੱਖਿਆ ਕਰਨ ਵਾਲਾ ਹੈ ਤੂੰ ਰਖਵਾਲਾ ਸਦਾ ਸਦਾ ਤੂੰ ਸਦਾ ਹੀ ਰੱਖਿਆ ਕਰਨ ਵਾਲਾ ਹੈ ਸਦਾ ਹੀ ਕਿਰਪਾ ਕਰਨ ਵਾਲਾ ਹੈ ਕਿਉਂ ਸੱਚੇ ਬਾਦਸ਼ਾਹ ਇਹ ਗੱਲ ਸਮਝਾਉਂਦੇ ਨੇ ਗੱਦਾ ਦਾ ਤਾਰ ਦਾਤਾ ਦੇਣ ਵਾਲਾ ਹੁਣ ਕਈ ਵਾਰ ਲੋਕਾਂ ਤੋਂ ਮੰਗਤੇ ਲਈਦਾ ਉਹ ਹੱਥ ਪੱਲਾ ਨਹੀਂ ਫੜਾਉਂਦੇ ਦੋ ਚਾਰ ਦਿਨ ਮੰਗਾ ਕੇ ਕੋਈ ਦੇ ਵੀ ਦਿੰਦਾ ਹੈ ਜਿੱਦਾਂ ਗੁਰੂ ਹਰਿਕ੍ਰਿਸ਼ਨ ਦੇ ਦਰ ਤੇ ਰੋਜ਼ ਮੰਗਣ ਆਉਂਦੇ ਦੇ ਹਰ ਧਰ ਤੇ ਮੰਗਿਆ ਨਹੀਂ ਜਾਂਦਾ ਮੰਗ ਵੀ ਲਉ ਤੇ ਮਿਲਦਾ ਕਾ ਕਿ ਨਹੀਂ ਅਗੋਂ ਝੋਲੀ ਖਾਲੀ ਰਹਿ ਜਾਂਦੀ ਹੈ ਇਹ ਕੌਣ ਹੈ ਤੂੰ ਦਾਤਾ ਦਾ ਤਾਰ ਤੇਰਾ ਤੂੰ ਦਾਤਾ ਦਾ ਤਾਰ ਤੇਰਾ ਦਿੱਤਾ ਖਾਵਣਾ ਅੱਗੇ ਵੀ ਘਰਬ ਵਿੱਚ ਵੀ ਤੇਰਾ ਬਖਸ਼ਿਆ ਹੀ ਖਾਦਾ ਹੈ ਪਤਾ ਨਹੀਂ ਕੀ ਤੇਰੇ ਕੋਲ ਸਾਧਨ ਹੈ ਮਾਂ ਦੀ ਖਰਾਕ ਤੂੰ ਬੱਚੇ ਤਾਂ ਹੀ ਪਚਾ ਦਿੰਦਾ ਰਿਆਂ ਤੇਰਾ ਦਿੱਤਾ ਹੀ ਖਾਦੇ ਰਹੇ ਆਂ ਕਦੇ ਪੜਿਓ ਜ਼ਫਰਨਾਮੇ ਦੇ ਬੋਲ ਉਹ ਦਾਤਾ ਹੈ ਦਾਤਾਰ ਹੈ ਮੰਗਣ ਜਾ ਮੁੜ ਕੇ ਨਹੀਂ ਆਵੇਂਗਾ ਦੁਨੀਆ ਦੇ ਦਾਤੇ ਮੋੜਦੇ ਨੇ ਕਮਾਲੇ ਕਰਾਮਾਤ ਕਾਇਮ کریم ਹਰ ਜਗ੍ਹਾ ਹਰ ਯੁਗ ਭਾਵੇਂ ਗਰਬ ਹੈ ਭਾਵੇਂ ਬਾਰੀ ਦੁਨੀਆ ਕਾਇਮ ਹੈ ਸਟ੍ਰਿੱਕਟ ਹੈ ਕਰਾਮਾਤ ਵਿੱਚ ਸ਼ਾਤਰ ਹੈ ਤੇ ਕੀ ਕਰਦਾ ਰਜ਼ਾ ਬਖਸ਼ ਰਾਜ਼ ਕਰੋ ਹਕੂ ਰਹੀਮ ਸਾਰਿਆਂ ਨੂੰ ਰੋਜੀ ਰੋਟੀ ਦਿੰਦਾ ਸਾਰਿਆਂ ਨੂੰ ਆਪਣੇ ਹੁਕਮ ਦੇ ਵਿੱਚ ਕਿਸੇ ਨਾ ਕਿਸੇ ਸਾਧਨ ਬੁਰਕੀਆਂ ਪਹੁੰਚਾਉਂਦਾ ਹੈ ਜੋ ਤੁਸੀਂ ਮੰਗੋ ਬਖਸ਼ ਦਿੰਦਾ ਹੈ ਜਾਨ ਕੋ ਦੇਤ ਅਜਾਨ ਕੋ ਦੇਤ ਜ਼ਮੀਨ ਕੋ ਦੇਤ ਜਮਾਨ ਕੋ ਦਇ ਹੈ ਜਿਹੜੇ ਉਹਨੂੰ ਜਾਣਦੇ ਨੇ ਜਪਦੇ ਨੇ ਉਹਨਾਂ ਨੂੰ ਦਿੰਦਾ ਤੇ ਜਿਹੜੇ ਨਹੀਂ ਵੀ ਜਪਦੇ ਰੋਟੀ ਉਹਨਾਂ ਦੀ ਵੀ ਨਹੀਂ ਖਾਂਦਾ ਭਾਵੇਂ ਕੋਈ ਜ਼ਮੀਨ ਥੱਲੇ ਐ ਪਾਤਾਲ ਵਿੱਚ ਐ ਆਕਾਸ਼ ਤੇ ਉੱਡਦਾ ਐ ਹਰ ਇੱਕ ਨੂੰ ਪ੍ਰਸ਼ਾਦਾ ਰੋਟੀ ਉਹ ਬਖਸ਼ਣ ਵਾਲਾ ਉਹ ਦਾਤਾ ਕਿਸੇ ਨੂੰ ਨਹੀਂ ਮੋੜਦਾ ਐਡਾ ਅੰਤਰਜਾਮੀ ਰਾਰਾ ਰੱਖਿਆ ਕਰਨ ਵਾਲਾ ਦੱਦਾ ਦਾਤਾ ਤੇ ਸਸਾ ਸਹਾਰਾ ਦੇਣ ਵਾਲਾ ਜਿਹਦਾ ਕੋਈ ਸਹਾਰਾ ਨਹੀਂ ਨਾ ਜਿਹਦਾ ਕੋਈ ਆਸਰਾ ਨਹੀਂ ਤੁਸੀਂ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਬੈਠੇ ਜੇਤੇ ਜਿੰਨੇ ਵੀ ਗੁਰਧਾਮ ਨੇ ਸਿਖਾ ਲਈ ਮੈਂ ਕਈ ਐਸੇ ਗਰੀਬ ਗੁਰਬੇ ਤਕੇ ਨੇ ਜਿਨ੍ਹਾਂ ਨੂੰ ਕਿਤੇ ਉਹ ਰੋਟੀ ਬੋਟੀ ਨਹੀਂ ਜੁੜਦੀ ਪਰ ਲੰਗਰਾਂ ਚੋਂ ਇਥੋਂ ਖਾਲੀ ਨਹੀਂ ਮੁੜਦੇ ਗੁਰਧਾਮਾਂ ਤੂੰ ਖਾਲੀ ਨਹੀਂ ਜਾਂਦਾ ਇੱਥੇ ਹਰ ਕਿਸੇ ਦੀ ਇੱਛਾ ਦੀ ਪੂਰਤੀ ਹੁੰਦੀ ਹੈ ਸਾਹਿਬ ਸੱਚੇ ਬਾਦਸ਼ਾਹ ਕਹਿੰਦੇ ਨੇ ਉਹ ਸ਼ਾਰਿਆਂ ਦਾ سہਾਰਾ ਹੈ ਆਪਾਂ ਕਈ ਵਾਰ ਵੇਖਿਆ ਜਾਂ ਕੋ ਮੁਸ਼ਕਲ ਆਤ ਬਣੈ ਢੋਈ ਕੋਏ ਨਾ ਦੇਹ ਕਈ ਵਾਰ ਬੰਦੇ ਤੇ ਸਮਾਂ ਆ ਜਾਂਦਾ ਲਾਗੂ ਹੋਏ ਦੁਸ਼ਮਣਾਂ ਸਾਖ ਵੀ ਭੱਜ ਖਲੇ ਸਭੋ ਭੱਜੇ ਆਸਰਾ ਸਮਾਂ ਆ ਜਾਂਦਾ ਹੈ ਹਾਲਾਤ ਐਸੇ ਬਣ ਜਾਂਦੇ ਨੇ ਤੁਹਾਨੂੰ ਕੋਈ ਸ਼ਰਨ ਵਿੱਚ ਰੱਖਣ ਲਈ ਤਿਆਰ ਨਹੀਂ ਤੁਹਾਨੂੰ ਸ਼ਰਨ ਵਿੱਚ ਕੋਈ ਨਹੀਂ ਰੱਖਦਾ ਕੋਈ ਰੋਟੀ-ਬੋਟੀ ਨਹੀਂ ਦਿੰਦਾ ਤੇ ਸਾਰੇ ਦੁਸ਼ਮਣ ਆ ਵੀ ਹੋ ਜਾਣਾਂ ਇਕ ਕਲਗੀ ਧਰਨੇ ਤਨ ਤੇ ਢਾਲ ਕੇ ਸਿਖਾਇਆ ਸਾਨੂੰ ਵੇਖੋ ਆਨੰਦਪੁਰ ਘਰ ਛੱਡਣਾ ਪਿਆ ਆਪਣੇ ਬਦਾਵਾ ਦੇ ਗਏ ਕੋਈ ਆਸਰਾ ਨਾ ਰਿਹਾ ਕੋਈ ਰਾਤ ਕੱਟਣ ਲਈ ਛੱਤ ਨਹੀਂ ਸੀ ਦਿੰਦਾ ਉਹ ਸਮੇਂ ਕੱਤੀ ਦੀ ਘੜੀ ਤੇ ਚਲੇ ਗਏ ਨੇ 10 ਲੱਖ ਦਾ ਢੇਰਾ ਹੈ ਕਹਿੰਦੇ ਨੇ ਯਾਦ ਰੱਖੀ ਸਭੋ ਭਜੈ ਆਸਰਾ ਸਾਰੇ ਆਸਰੇ ਭਜ ਜਾਣ ਦੌੜ ਜਾਣ ਸਾਥ ਛੱਡ ਜਾਣ ਚੂਕੈ ਸਭ ਅਸਰਾਓ ਹਰ ਕੋਈ ਆਸਰਾ ਜਿਹੜਾ ਤੇਰੇ ਸਿਰ ਤੇ ਮੌਜੂਦ ਸੀ ਉਹ ਹੱਥ ਝੁਕ ਲਵੇ ਤੇਰੇ ਸਿਰ ਤੇ ਕੋਈ ਨਾ ਰਵੇ ਰਿਸ਼ਤੇਦਾਰ ਸਾਥ ਸੁਬੰਦੀ ਯਾਰ ਸਾਥ ਛੱਡ ਜਾਣ ਚਿਤ ਆਵੇ ਉਸ ਪਾਰ ਬ੍ਰਹਮ ਲਗੇ ਨਾ ਤਪੀ ਉਹਨੂੰ ਚਮਕੌਰ ਦੀ ਗੜੀ ਵਿੱਚ ਵੀ ਨਿਰਗੁਣ ਆਪਣਾ ਖਸਮ ਚੇਤੇ ਆਏ ਫਿਰ ਲੱਖਾਂ ਦੀ ਕੀ ਮਜਾਲ ਐ ਵੀ ਤਨ ਤੇ ਛਰੀਟ ਵੀ ਬਾਜਾਂ ਇਹ ਸਿਖਾਇਆ ਉਹਨੇ ਖੈਰੋ ਤੇ ਖੁਦ ਪ੍ਰਭੂ ਦਾ ਅਵਤਾਰ ਹੈ ਖੁਦ ਖੁਦਾ ਹੈ ਉਹਨੇ ਜੀਵਨ ਤੇ ਢਾਲ ਕੇ ਸਾਨੂੰ ਸਿਖਾਇਆ ਗੁਰੂ ਨਾਨਕ ਨੇ ਕਈ ਵਾਰ ਗੁਰੂ ਗ੍ਰੰਥ ਸਾਹਿਬ ਵਿੱਚ ਅਰਦਾਸ ਕੀਤੀ ਹੈ ਦੂਜੇ ਗੁਰੂ ਵੀ ਕਰਦੇ ਆਏ ਨੇ ਆਪਾਂ ਪੜ੍ਹਦੇ ਆ ਨਾ ਰੋਜ ਤੂੰ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸ਼ਮ ਹਮਾਰੇ ਨਿਮਖ ਨਿਮਖ ਗਰਭ ਤੋਂ ਲੈ ਕੇ ਅੱਜ ਤੱਕ ਠਾਕੁਰ ਸਭ ਤੋਂ ਬਲੀ ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਕ ਤੁਮਰੇ ਗੋਦ ਲਿਆ ਤੁਸਾਨੂੰ ਪੈਦਾ ਕੀਤਾ ਗੋਦ ਲਿਆ ਤੇ ਜਿਹੜਾ ਗੋਦ ਲੈ ਲਵੇ ਉਹਦੀ ਫਿਰ ਇਹ ਡਿਊਟੀ ਹੈ ਭਿਰਦਾ ਉਹ ਪਰਵਰਿਸ਼ ਕਰਦਾ ਹੈ ਜਿਹਾ ਇੱਕ ਕਮਨ ਗੁਣ ਕਹੀਐ ਬੇਸ਼ੁਮਾਰ ਬੇਅੰਤ ਸੁਆਮੀ ਤੇਰੋਂ ਅੰਤ ਨਾ ਕਿਨਹੀ ਲਈਐ ਚਲੋ ਫਿਰ ਤੇ ਆਈਏ ਤੁਮਰੀ ਸਰਣ ਤੁਮਾਰੀ ਆਸਾ ਤੇਰੇ ਕੋਲੋਂ ਹੀ ਮੰਗਣਾ ਹੈ ਤੇਰੇ ਤਾਂ ਹੀ ਆਸਾਂ ਨੇ ਕਿਉਂਕਿ ਗਰਬ ਤੋਂ ਪੂਰੀਆਂ ਕਰਦਾ ਤੁਮਰੀ ਸਰਣ ਤੁਮਾਰੀ ਆਸਾ ਤੁਮਹੀ ਸਜਣ ਸੋਹੇ ਲੈ ਰਾਖੋ ਰੱਖਿਆ ਲਈ ਕਹਿ ਰਹੇ ਆ ਨਾ ਤਰਲਾਲ ਐ ਅਰਦਾਸ ਕਰ ਰਹੇ ਰਾਖੋ ਰਾਖਣ ਹਾਰ ਦਿਆਲਾ ਨਾਨਕ ਕਰਕੇ ਬੋਲੇ ਗੁਲਾਮ ਬਣਨਾ ਪੈਂਦਾ ਸ਼ਬਦ ਅਰ ਛੱਡ ਕੇ ਤੇਰੇ ਦਰ ਤੇ ਆਉਣਾ ਪੈਂਦਾ ਹੈ ਜਿਹੜਾ ਫਿਰ ਤੇਰੇ ਦਰ ਤੇ ਆ ਜਾਵੇ ਚਿੱਤ ਆਵੇ ਉਸ ਪਾਰ ਬ੍ਰਹਮ ਲੱਗੈ ਨਾ ਤਾਤੀ ਉਹਨੂੰ ਵੀ ਵਾ ਲੱਗਨ ਜਿਹਨੂੰ ਆਪਣੇ ਤੇ ਮਾਣ ਹੈ ਗੱਲ ਨਹੀਂ ਬਣਦੀ ਸਾਹਿਬ ਦਾ ਫੁਰਮਾਨ ਹੈ ਕਿ ਸਾਹਿਬ ਸ਼ੌਰਸਤ ਆਜ਼ਿਜ਼ ਨਿਵਾਜ਼ ਸ਼ੌਰ ਸਾਰਿਆਂ ਦਾ ਖਸਮ ਹੈ ਖੁਦਾ ਅੱਪਾ ਕੀ ਪੜ ਰਹੇ ਹੈ ਐੜਾ ਅੰਤਰਜਾਮੀ ਹਰਾਰਾ ਰਖਕ ਦੱਦਾ ਦਾਤਾਰ ਤੇ ਉਹ ਜਿਹੜਾ ਦੀਨ ਦੁਨੀਆ ਦਾ ਬਾਦਸ਼ਾਹ ਹੈ ਸੱਥਾ ਸਹਾਰਾ ਦੇਣ ਵਾਲਾ ਕੇ ਸਾਹਿਬ ਸੌਰਸ ਆਜ਼ਿਜ਼ ਨਿਵਾਜ਼ ਗਰੀਬੁਲ ਪਰਸਤੋ ਗਨੀਮੁਲ ਗਿਦਾਸ ਜਿਹੜਾ ਗਰੀਬ ਬਣ ਕੇ ਆਵੇ ਜਿਹੜਾ ਉਹਦੇ ਦਰ ਤੇ ਨੀਵਾ ਹੋ ਕੇ ਆਵੇ ਗਨੀਮ ਨਹੀਂ ਦੁਸ਼ਮਣ ਨਹੀਂ ਜਿਹੜਾ ਦੁਸ਼ਮਣ ਬਣ ਕੇ ਆਇਆ ਅੱਜ ਔਰੰਗੇ ਦੇ ਟੱਬਰ ਵੱਲ ਵੇਖੋ ਚਾਹ ਵੇਚਦੇ ਨੇ ਨੀਵਾ ਹੋ ਕੇ ਆਵੇ ਚਰਣਾ ਵਿੱਚ ਤਰਲਾ ਲੈ ਕੇ ਆਵੇ ਉਹਦਾ ਸਹਾਰਾ ਬਣ ਜਾਂਦਾ ਇਹ ਅਰਦਾਸ ਦੇ ਅਰਥ ਨੇ ਇਥੇ ਨੀਵਾ ਹੋ ਕੇ ਆਉਣਾ ਪੈਂਦਾ ਤੇ ਤਿੰਨ ਗੁਣ ਚਾਹੀਦੇ ਨੇ ਤਰਲਾ ਲੈਣਾ ਜਦ ਤੇਰੇ ਵਿੱਚ ਨਿਮਰਤਾ ਚਾਹੀਦੀ ਹੈ ਆਕਰ ਨਹੀਂ ਰੱਖਣੀ ਨਕਮੂ ਨਹੀਂ ਚੜਾਉਣਾ ਦੂਜਾ ਸਿਧਕ ਚਾਹੀਦਾ ਉਡੀਕ ਉਡੀਕਣਾ ਪੈਂਦਾ ਕਾਲੇ ਪਿਆਂ ਗੱਲ ਨਹੀਂ ਬਣਦੀ ਇੱਥੇ ਤੇ ਕਬੀਰ ਕਹਿੰਦਾ ਕਈ ਜਨਮ ਹੋ ਗਏ ਨੇ ਖਸ਼ਮ ਦੀ ਪ੍ਰਾਪਤੀ ਲਈ ਗੱਲ ਨਹੀਂ ਬਣਦੀ ਬੜੇ ਤਰਲੇ ਲੈਣੇ ਪੈ ਰਹੇ ਓ ਮੈਲ ਹੀ ਨਹੀਂ ਆਂ ਭਾਡੇ ਦੇ ਇੱਕੇ ਵਰਸ ਆਵਾ ਸਾਬਣ ਦਾਆਂ ਨਹੀਂ ਲੈਂਦੀ ਸਿਧਕ ਰੱਖਣਾ ਪੈਂਦਾ ਉਡੀਕਣਾ ਪੈਂਦਾ ਤੇ ਤੀਸਰਾ ਆਤਮ ਸਮਰਪਣ ਮੈਂ ਤੇ ਮੰਗਦਾ ਤੇ ਥੋਂ ਕੁਝ ਆਪਣੀਆਂ ਆਤਾਂ ਵੀ ਤੇਰੇ ਅਨੁਕੂਲ ਕਰਾਂ ਨਾ ਹੁਕਮ ਵਿੱਚ ਚੱਲਿਆ ਹੀ ਦਾਤ ਪੂਰੀ ਹੁੰਦੀ ਏ ਇੱਕ ਬੰਦਾ ਬਗਾਵਤ ਵੀ ਕਰੇ ਤੇ ਮੰਗੇ ਵੀ ਤੇ ਫਿਰ ਲੋਕਾਂ ਨੂੰ ਆਖੇ ਅਰਦਾਸ ਨਹੀਂ ਸੁਣੀ ਜਾਂਦੀ ਉਹਦੀ ਸੁਣੀ ਵੀ ਨਹੀਂ ਜਾਣੀ ਹੁਕਮ ਵਿੱਚ ਨਹੀਂ ਚੱਲਦਾ ਨੀਵਾ ਨਹੀਂ ਹੋਇਆ ਜਿੰਨਾ ਚਿਰ ਕਹਿੰਦੇ ਨਰਮਾਈ ਨਹੀਂ ਆਈ ਪਰਦੇ ਨਹੀਂ ਤੁਸੀਂ ਰੋਜ ਆਪਸ ਕੌਜੋ ਜਾਣੇ ਨੀਚਾ ਹੋਊ ਗਨਿਆ ਸਭ ਤੇ ਉੱਚਾ ਨੀਵੇਂ ਹੋਣਾ ਪੈਂਦਾ ਰੇਤ ਚ ਨਾ ਰੇਤਾ ਦੇ ਵਿੱਚ ਖੰਡ ਗਈ ਖਿੱਲਰ ਉੱਤੇ ਕੋਈ ਹਾਥੀ ਤੁਰਿਆ ਫਿਰੇ ਤੇ ਆਖੇ ਮੈਂ ਸ਼ੁੰਡ ਨਾਲ ਖੰਡ ਚੁਣ ਕੇ ਚਾਗ ਲਾਵਾਂ ਗੱਲ ਨਹੀਂ ਬਣਨੀ ਛਿਆਣ ਭਗੀ ਐ ਕੀੜੀ ਬਣਨਾ ਪੈਣਾ ਨੀਵੇਂ ਹੋਣਾ ਪੈਣਾ ਰੋ ਆਸ ਲਈ ਨੀਵੇਂ ਹੋਣਾ ਪੈਂਦਾ ਹਰ ਹੈ ਖਾਂਡ ਰੇਤ ਮਹਿ ਬਿਖਰੀ ਹਾਥੀ ਚੁਨੀ ਨਾ ਜਾਏ ਹਰ ਹੈ ਖਾਂਡ ਰੇਤ ਮਹਿ ਬਿਖਰੀ ਹਾਥੀ ਚੁਨੀ ਨਾ ਜਾਏ ਨੀਵੇਂ ਹੋ ਕੇ ਉਹਦਾ ਜਿਹੜਾ ਮਿੱਠਾ ਜਿਹਾ ਨਾਮ ਹੈ ਉਹਨਾਂ ਆਨੰਦ ਮਾਣਿਆ ਜਾਂਦਾ ਹੈ ਕਹ ਕਬੀਰ ਗੁਰ ਭਲੀ 부ਝਾਈ ਕਬੀਰ ਕਹਿੰਦਾ ਪਹਿਲਾਂ ਮੈਨੂੰ ਵੀ ਨਹੀਂ ਸੀ ਪਤਾ ਆਕੜ ਕੇ ਦੇ ਦੇ ਦਰ ਤੇ ਆਉਂਦਾ ਸੀ ਕੀਟੀ ਹੋਏ ਕਹਿ ਕਾਏ ਬਿਰ ਕਸਮ ਨੇ ਦੱਸਿਆ ਵੀ ਕੀੜੀ ਬਣ ਜਾ ਨੀਵਾ ਹੋ ਜਾ ਮਨ ਹਾਥੀ ਬਣਿਆ ਮਨ ਹੰਕਾਰ ਵਿੱਚ ਐ ਜੋ ਚਾਹੇ ਆ ਕੇ ਮੰਗ ਨਹੀਂ ਮਿਲੇਗਾ ਤੇ ਜਿਸ ਦਿਨ ਨੀਵਾ ਹੋ ਗਿਆ ਗੱਲ ਉਸ ਦਿਨ ਬਣ ਗਈ ਤੇ ਬਾਕੀ ਸ਼ਿਦਕ ਚਾਹੀਦਾ ਏ ਇੱਕ ਬਕਾਰੀ ਭਿਖਿਆ ਮੰਗਣ ਤੁਰ ਪਿਆ ਅੱਜ ਉਹਨੂੰ ਗਾਲਾਂ ਪਈਆਂ ਦਲੋਚ ਕੀਤਾ ਚੰਗਾ ਮੰਦਾ ਬੋਲਿਆ ਤੇ ਜੇ ਘਰ ਆ ਕੇ ਕਿੰਤਾ ਛੁੱਟ ਦਵੇ ਝੋਲੀ ਛੁੱਟ ਦਵੇ ਅੱਠ ਪੈਰ ਭੁਖੇ ਲੰਗੇ ਨੇ ਆਖੇ ਮੈਂ ਨਹੀਂ ਕੱਲ ਤੋਂ ਮੰਗਣ ਜਾਣਾ ਬੜੀ ਮਾੜੀ ਹੋਈ ਹੈ ਤੇ ਭੁੱਖਾ ਮਰ ਜੇਗਾ ਵਿਚਾਰਾ ਅੱਜ ਭਾਵੇਂ ਜਿੰਨੀ ਮਰਦਗੀ ਸ਼ਰਮਿੰਦਗੀ ਹੋਈ ਆ ਐਡਾ ਢੀਠ ਹੋ ਗਿਆ ਕਿੰਤਾ ਟੰਗੀ ਆ ਇਕਲੀ ਤੇ ਸੂਏਰ ਚੜੀ ਆ ਫਿਰ ਉਸੇ ਤਰ੍ਹਾਂ ਪਰਨਾ ਹਵਲੇਟਿਆ ਵਾਟਾ ਪੁਰਾਣਾ ਲਿਬਾਸ ਪਾਇਆ ਝੋਲੀ ਮੋਢੇ ਤੇ ਪਾ ਲਈ ਐ ਫਿਰ ਉਸੇ ਗਲੀ ਉਸੇ ਮਹੱਲੇ ਉਸੇ ਦਰਵਾਜੇ ਨੂੰ ਖੜਕਾਉਂਦਾ ਕਿੰਨੇ ਦਿਨ ਮਨਾ ਕਰੋਗੇ ਤਕੀਰ ਤਰਦਾ ਹੀ ਜਾਣਾ ਹੈ baba gurdas ਕਹਿੰਦਾ ਧਿਆਨ ਰੱਖੀ ਨੀਮਾ ਹੋ ਜਾ ਆਵਤ ਹੈ ਜਾਂਕੇ ਭੀਖ ਮੰਗਨ ਪਿਖਾਰੀ ਦੀਨ ਵਾਰ ਵਾਰ ਉਤੋਂ ਮੰਗ ਦੇਕਤ ਅਧਿਨੇ ਨਿਰਾਸ਼ੋ ਨਾ ਬਿਦਾਰ ਹੈ ਨਿਰਾਸ਼ ਨਾ ਹੋਈ ਹੌਸਲਾ ਨਾ ਛੱਡੀ ਮੰਗਣਾ ਨਾ ਛੱਡ ਦਈ ਮੰਗਦਾ ਰਿਆ ਤੇ ਝੋਲੀ ਭਰ ਜਾਵੇਗੀ ਜੇ ਸ਼ਰਮ ਆ ਗਈ ਘਰ ਬਹਿ ਗਿਆ ਤੇ ਗੱਲ ਨਹੀਂ ਬਣਦੀ ਨਿਮਰਤਾ ਚਾਹੀਦੀ ਹੈ ਸਾਹਿਬ ਸੱਚੇ ਪਾਤਸ਼ਾਹ ਇਹ ਗੱਲ ਕਹਿੰਦੇ ਨੇ ਨੀਵੇਂ ਹੋਣਾ ਪੈਂਦਾ ਹੈ ਸ਼ਿਦਕ ਰੱਖਣਾ ਪੈਂਦਾ ਆਪਾ ਸਮਰਪਣ ਕਰਨਾ ਪੈਂਦਾ ਹੈ ਬੇਨਤੀ ਗੰਬੋਧ ਬਾਣੀ ਵਿਚਾਰ ਇਹ ਗੰਭੀਰ ਹੈ ਅੰਤ ਕੋਈ ਨਹੀਂ